PUB G ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ।
ਹੂੰ।
ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾਤੀ।
ਹੂੰ। ਹੂੰ।
ਤੇ ਹੁਣ ਫਿਰ
ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ। ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ। ਠੀਕ ਆ, ਬਾਏ।
ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, PUB G ਮੁੰਡੇ ਦੇ ਦਿਮਾਗ ਤੇ ਚੜ੍ਹ ਗਈ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਮੁੰਡੇ ਨੇ ਇੱਕ ਅਜਿਹਾ ਕਦਮ ਚੱਕ ਲਿਆ, ਹਰ ਕੋਈ ਹੋ ਗਿਆ ਹੈਰਾਨ। PUB G ਗੇਮਾਂ ਖੇਡਦੇ ਬਹੁਤ ਲੋਕ ਦੇਖੇ ਹੋਣਗੇ, ਬਹੁਤ ਖਬਰਾਂ ਸੁਣੀਆਂ ਹੋਣਗੀਆਂ, ਪਰ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦੇ ਇੱਕ ਮੁੰਡੇ ਦੇ ਦਿਮਾਗ ਤੇ ਚੜ੍ਹ ਗਈ ਸੀ PUB G। ਉਹ ਮਾਨਸਿਕ ਰੂਪ 'ਚ ਪਰੇਸ਼ਾਨ ਰਹਿਣ ਲੱਗ ਪਿਆ ਸੀ ਤੇ ਅਚਾਨਕ ਉਸਨੇ ਆਪਣੀ ਭੈਣ ਨੂੰ ਵੀਡੀਓ ਕਾਲ ਲਾਤੀ। ਵੀਡੀਓ ਕਾਲ ਕਰਕੇ ਉਸ ਨੂੰ ਕਹਿੰਦਾ ਗੁੱਡ ਬਾਏ, ਬਾਏ ਬਾਏ ਕਰਤੀ। ਇਸ ਤੋਂ ਬਾਅਦ ਚੋਂ ਨਹਿਰ ਕਿਨਾਰੇ ਯਾਨੀ ਕਿ ਦਰਿਆ ਦੇ ਕਿਨਾਰੇ ਮਿਲੀਆਂ ਉਸ ਦੀਆਂ ਚੱਪਲਾਂ। ਹੁਣ ਪਰਿਵਾਰ ਗੁਹਾਰ ਲਾ ਰਿਹਾ ਹੈ ਕਿ ਮੇਰੇ ਪੁੱਤ ਨੂੰ ਲੱਭ ਦਿਓ, ਪਤਾ ਨਹੀਂ ਕਿੱਥੇ ਚਲ ਗਿਆ ਹੈ। ਤੁਸੀਂ ਆਪ ਹੀ ਦੇਖ ਲਓ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਸ੍ਰੀ ਹਰਗੋਬਿੰਦਪੁਰ ਜੀ। ਬੇਟਾ ਮੇਰਾ ਕੀ ਨਾਲ ਹੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ ਬਾਰਾਂ ਕੁ ਵਜੇ ਨਾਲ ਘਰੋਂ ਚਲ ਗਿਆ ਜੀ। ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ। ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਮੈਂ ਤੇ ਕ- ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦਾ ਪਾਪਾ ਮੈਂ ਬਾਰਾਂ ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ, ਤੂੰ ਉੱਥੇ ਕੰਮ ਤੇ ਜਾ, ਮੈਂ ਤੇਰੇ ਕੋਲ ਬਾਰਾਂ ਵਜੇ ਆਉਣਾ।
ਜੀ। ਜੀ।
ਮੈਂ ਬਾਰਾਂ ਵਜੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵੱਜਾ।
ਹੂੰ।
ਫਿਰ ਮੈਂ ਬੱਸ ਕੀ ਨਾਲੀ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੀ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ ਕੀ ਨਾਲੇ ਨੂੰ ਮੈਂ ਇੱਥੇ ਪਹੁੰਚ ਗਿਆ।
ਹੂੰ।
ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ, ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਹੂੰ।
ਦਰਖਾਸਤ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਐਸ ਐਚ ਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ। ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਛਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ।
ਜੀ।
ਸਾਨੂੰ ਉੱਥੋਂ ਚੱਪਲ ਮਿਲੀ ਪੁਲ ਦੇ ਉੱਤੋਂ ਜੀ, ਆਪਣਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਆ। ਮਾਨਸ ਜੀ ਇਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ, ਉਹਦਾ ਥੋੜ੍ਹੀ ਦਿਮਾਗੀ ਜਿਹੀ ਹਾਲਤ ਸੀ ਕ- ਕਰਦਾ ਸੀ ਜੀ ਉਹ ਥੋੜ੍ਹਾ ਜਿਹਾ।
ਠੀਕ।
ਉਹ ਥੋੜ੍ਹਾ ਗੇਮ ਗੇਮ ਗੂਮ ਖੇਡਦਾ ਰਿਹਾ ਮੋਬਾਇਲ ਤੇ।
ਕਿਹੜੀ ਗੇਮ?
ਹਾਂਜੀ, ਮੋਬਾਇਲ ਤੇ ਪਹਿਲਾਂ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਕਿਹੜੀ ਗੇਮ?
PUB G ਖੇਡਦਾ ਰਿਹਾ।
ਹਾਂਜੀ, ਹਾਂ,
PUB G.
ਹਾਂਜੀ, PUB G ਖੇਡਦਾ ਰਿਹਾ।
ਹਾਂਜੀ, ਹਾਂਜੀ, ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ, ਪਤਾ ਨਹੀਂ।
ਹੂੰ। ਤੇ ਜਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ PUB G ਗੇਮ ਖੇਡਦੇ ਖੇਡਦੇ ਬਾਅਦ ਚ ਆਈ ਹੈ?
ਹਾਂਜੀ, ਬਾਅਦ ਚ ਹੋ ਗਈ ਪਰੇਸ਼ਾਨੀ।
ਹਾਂਜੀ, ਹਾਂਜੀ, ਉਦੋਂ ਉਦੋਂ।
ਹਾਂਜੀ, ਬਾਅਦ ਚ ਹੋ ਗਈ। ਮੈਨੂੰ ਇਹ ਕਿਹਾ ਦੀਦੀ ਬਾਏ, ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ।
ਹੂੰ।
ਮੈਨੂੰ ਫੋਨ ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉੱਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਆ।
ਹੂੰ। ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ।
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਏਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ।
ਹੂੰ।
ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰ ਦਿੱਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ।
PUB G ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ।
ਹੂੰ।
ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾਤੀ।
ਹੂੰ। ਹੂੰ।
ਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ। ਇਹੀ ਕਹਿੰਦੇ ਚਲੋ ਜਿੱਥੇ ਵੀ ਹੈਗਾ, ਚਲੋ ਸਾਨੂੰ ਮਿਲ ਜਵੇ ਸਾਡਾ ਭਰਾ।